Ayurveda ਦੀਆਂ ਜਿਹੜੀਆਂ ਔਸ਼ਧੀਆਂ ਨੇ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ।
ਦੇਖੋ, ਇਹ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਆ, ਜਾਂ ਜਿਹੜੇ ਅਣਜਾਣ ਲੋਕ ਨੇ, ਕਿਉਂ ਨਹੀਂ ਹੈਗਾ ਸਾਈਡ, ਜਾਂ ਬਿਨਾਂ ਪ੍ਰਕਿਰਤੀ ਨੂੰ ਦੇਖੇ ਤੋਂ ਦਿੱਤੀ ਜਾਊਗੀ, ਕਿਉਂ ਨਹੀਂ ਨੁਕਸਾਨ ਹੋਊਗਾ?
ਹੂੰ ਹੂੰ
ਬੰਦਾ ਚਾਹ ਪੀ ਲਵੇ, ਉਹ ਗੈਸ ਬਣਾ ਆਉਂਦੀ ਆ। ਆਮ ਇਹ ਕਹਿੰਦੇ ਹੁੰਦੇ ਆ ਵੀ ਨਾ ਜ਼ਹਿਰ ਜ਼ਹਿਰ ਆ, ਨਾ ਅੰਮ੍ਰਿਤ ਅੰਮ੍ਰਿਤ ਆ।
ਅਮਰਤਾ, ਹਾਂ।
ਸਾਡੇ ਉਪਯੋਗ ਤੇ ਨਿਰਭਰ ਆ।
ਹੂੰ
Ayurveda ਕੀ ਕਹਿੰਦਾ ਵੀ ਸਾਨੂੰ ਮਿਡ ਇਨ ਦਾ ਲਾਈਨ ਚੱਲਣਾ ਹੈ।
ਜਿਹੜੇ ਦਰਦਾਂ ਦੇ ਰੋਗੀ ਨੇ, ਖਾਸ ਕਰ ਗਠੀਏ ਦੇ ਰੋਗੀ ਨੇ, ਆਰਏ ਫੈਕਟਰ ਜਿਨ੍ਹਾਂ ਦਾ ਵੀ, ਉਹਨਾਂ ਨੂੰ ਕੀ ਕੀ ਪਰਹੇਜ਼ ਰੱਖਣੇ ਚਾਹੀਦੇ?
ਦੇਖੋ, ਇਹ ਵਾਤ ਦਾ ਰੋਗ ਆ ਜੀ। ਤੁਹਾਨੂੰ ਚਾਹੇ Gathiya, ਚਾਹੇ ਯੂਰਿਕ ਐਸਿਡ ਆ, ਚਾਹੇ ਆਰਥਰਾਈਟਿਸ ਆ, ਚਾਹੇ ਆਸਟੋ ਆਰਥਰਾਈਟਿਸ ਆ, ਦੀਆਂ ਨੇ, ਚਾਹੇ ਗੋਡਿਆਂ ਦੀ ਪ੍ਰੋਬਲਮ ਆ, ਨੀਜ਼ ਦੀ, ਉਹ ਤਾਂ ਆ ਹੀ ਗਈ ਆ।
ਚਾਹੇ ਗੋਡਿਆਂ 'ਚ ਪ੍ਰੋਬਲਮ।
ਪੂਰੇ ਲੋਕ ਦੱਸ ਰਹੇ ਨੇ ਵੀ ਸੁਹਾਂਜਣਾ ਖਾਓ ਜੀ, ਇੰਨੇ ਰੋਗਾਂ ਨੂੰ ਦੂਰ ਕਰਦਾ, ਇਹ 'ਚ ਇੰਨਾ ਕੈਲਸ਼ੀਅਮ ਆ।
ਹੂੰ
ਜਿੰਨਾ ਸੱਤਿਆਨਾਸ਼ ਸੁਹਾਂਜਣਾ ਖਾ ਕੇ ਲੋਕਾਂ ਦਾ ਹੋਇਆ, ਕਿਸੇ ਚੀਜ਼ ਨਾਲ ਨਹੀਂ ਹੋਇਆ।
ਹੂੰ
ਜ਼ਿੰਦਗੀ ਜਦੋਂ ਜਨਮ ਹੋ ਗਿਆ, ਉਦੋਂ ਕਰਮ ਸ਼ੁਰੂ ਹੋ ਜਾਂਦਾ, ਮਰਨ ਤੱਕ ਕਰਮ ਕਰਦੇ ਹਾਂ ਅਸੀਂ।
ਕਰਮ ਕਰੀ। ਦੋਸਤੋ, ਸਰਦੀ ਦੀ ਰੁੱਤ ਚੱਲਦੀ ਆ ਤੇ ਜਿਹੜੇ ਦਰਦਾਂ ਦੇ ਰੋਗੀ ਨੇ, ਖਾਸ ਕਰ ਗਠੀਏ ਤੋਂ ਆਹਤ ਨੇ ਜਿਹੜੇ ਮਰੀਜ਼ ਪਰੇਸ਼ਾਨ ਨੇ, ਉਹਨਾਂ ਲਈ ਅੱਜ ਅਸੀਂ ਕੋਈ ਔਸ਼ਧੀ ਤਾਂ ਨਹੀਂ ਦੱਸਾਂਗੇ, ਪਰ ਇੱਕ ਖਾਸ ਜਿਹੜੀ ਉਹਨਾਂ ਦੇ ਕੰਮ ਆਉਣ ਵਾਲੀ ਗੱਲ ਆ, ਉਹ ਜ਼ਰੂਰ ਦੱਸਾਂਗੇ ਵੀ ਪਰਹੇਜ਼ ਕੀ ਰੱਖਣ।
ਜੀ
ਵੈਸੇ ਜੀ, ਪਰਹੇਜ਼ ਤੇ ਬੜੀ ਚਰਚਾ ਹੁੰਦੀ ਆ, ਹੋਣੀ ਵੀ ਚਾਹੀਦੀ ਆ,
ਜੀ ਬਿਲਕੁਲ ਜੀ।
ਪਰ ਮਰੀਜ਼ਾਂ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਯਾਰ ਸਾਨੂੰ ਪੂਰੀ ਤਰ੍ਹਾਂ ਪਰਹੇਜ਼ ਨਹੀਂ ਦੱਸਿਆ ਗਿਆ, ਕਿਤੇ ਨਾ ਕਿਤੇ ਕਮੀ ਰਹਿ ਗਈ।
ਬਿਲਕੁਲ ਜੀ।
ਠੀਕ ਹੈ, ਚਲੋ ਖੈਰ ਆਪਣੇ ਕੋਲ ਤਾਂ ਹੁਣ ਆਪਣਾ ਐਕਸਪੀਰੀਅੰਸ 25-26 ਸਾਲਾਂ ਦਾ ਹੋ ਗਿਆ, ਸਾਰੇ ਤਰ੍ਹਾਂ ਦੀ ਡਾਈਟ ਵਗੈਰਾ ਸਾਰੀ ਆਪਾਂ ਮਰੀਜ਼ਾਂ ਨੂੰ ਦੇ ਦਿੰਦੇ ਹਾਂ, ਪਰ ਜਿਹੜੇ ਆਪਣੇ ਤੱਕ ਨਹੀਂ ਪਹੁੰਚ ਕਰ ਪਾਉਂਦੇ, ਕਿਤੋਂ ਵੀ ਇਲਾਜ ਕਰਵਾ ਰਹੇ ਨੇ, ਮੈਂ ਚਾਹੁੰਦਾ ਵੀ ਉਹ ਵੀ ਇਸ ਵੀਡੀਓ ਤੋਂ ਪਰਹੇਜ਼ ਤਾਂ ਘੱਟੋ ਘੱਟ ਵਧੀਆ ਤਰੀਕੇ ਨਾਲ ਰੱਖ ਸਕਣ,
ਹਾਂ ਬਿਲਕੁਲ। ਦੇਖੋ, 100 ਦਾਰੂ
ਇੱਕ ਪਰਹੇਜ਼ ਜੀ। ਤੇ ਵੈਦ ਜੀ, ਫਿਰ ਆਪਾਂ ਕਰੀਏ ਸ਼ੁਰੂ ਇਹ ਗੱਲਬਾਤ ਦਾ ਸਿਲਸਿਲਾ ਵੀ ਜਿਹੜੇ ਦਰਦਾਂ ਦੇ ਰੋਗੀ ਨੇ, ਖਾਸ ਕਰ ਗਠੀਏ ਦੇ ਰੋਗੀ ਨੇ, ਆਰਏ ਫੈਕਟਰ ਜਿਨ੍ਹਾਂ ਦਾ ਡਿਸਟਰਬ ਆ ਜਾਂ ਹੋਰ ਜਿਹੜੀਆਂ ਵੀ ਅਲਾਮਤਾਂ ਇਹਦੇ ਚ ਆਉਂਦੀਆਂ ਨੇ, ਵੀ ਉਹਨਾਂ ਨੂੰ ਕੀ ਕੀ ਪਰਹੇਜ਼ ਰੱਖਣੇ ਚਾਹੀਦੇ ਨੇ?
ਜੀ। ਦੇਖੋ, ਇਹ ਵਾਤ ਦਾ ਰੋਗ ਆ ਜੀ।
ਹੂੰ
ਤੁਹਾਨੂੰ ਚਾਹੇ Gathiya, ਚਾਹੇ ਯੂਰਿਕ ਐਸਿਡ ਆ, ਚਾਹੇ ਆਰਥਰਾਈਟਿਸ ਆ, ਚਾਹੇ ਆਸਟੋ ਆਰਥਰਾਈਟਿਸ ਆ, ਚਾਹੇ ESR ਵੱਧ ਰਿਹਾ, ਚਾਹੇ ਤੁਹਾਨੂੰ ਫਰੋਜ਼ਨ ਸ਼ੋਲਡਰ ਆ, ਚਾਹੇ ਨੀਜ਼ ਦੇ ਵਿੱਚ ਗੈਪ ਆ ਗਿਆ, ਚਾਹੇ ਤੁਹਾਨੂੰ ਐਲਬੋ ਦੀ ਕੋਈ ਪ੍ਰੋਬਲਮ ਆ, ਜਿੰਨੇ ਵੀ ਵਾਤ ਵਿਆਧੀਆਂ ਨੇ, ਚਾਹੇ ਗੋਡਿਆਂ ਦੀ ਪ੍ਰੋਬਲਮ ਆ, ਨੀਜ਼ ਦੀ, ਉਹ ਤਾਂ ਆ ਹੀ ਗਈ ਆ।
ਹੂੰ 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 ਚਾਹੇ ਗੋਡਿਆਂ 'ਚ ਪ੍ਰੋਬਲਮ। ਹੂੰ ਹੂੰ ਹੂੰ
ਤਾਂ ਜਕੜਨ ਮਹਿਸੂਸ ਕਰਦੇ ਹਾਂ ਅਸੀਂ।
ਹੂੰ
ਜਕੜਨ ਹੁੰਦੀ ਹੈ, ਦੇਖੋ, ਜਿਹੜੇ ਸਾਡਾ ਕੋਈ ਵੀ ਮੂਵਮੈਂਟ ਆ ਬਾਡੀ ਦੀ, ਉਹ ਸਾਡੀ ਵਾਤ ਨਾਲ ਹੁੰਦੀ ਹੈ, ਵਾਯੂ ਨਾਲ।
ਹੂੰ ਹੂੰ
ਉਹ ਚਾਹੇ ਸਾਡੇ ਸਰੀਰ ਦੇ ਅੰਦਰ ਆ, ਕੋਈ ਵੀ ਕਿਰਿਆ ਜਦੋਂ ਹੋਣੀ ਆ ਤਾਂ ਉੱਥੇ ਹਵਾ ਦਾ ਹੋਣਾ ਜ਼ਰੂਰੀ ਆ।
ਹੂੰ
ਅਸੀਂ ਸਾਹ ਵੀ ਲੈਂਦੇ ਹਾਂ। ਤਾਂ ਵਾਤ ਇਹ ਨਹੀਂ ਹੈਗਾ ਵੀ ਇਕੱਲਾ ਵਿਕਰਿਤ ਹੋ ਕੇ ਵਧੂਗਾ ਹੀ।
ਹੂੰ
ਵਿਕ੍ਰਿਤੀ ਸ਼ਬਦ ਆ ਜਿਹੜਾ ਵਿਗਾੜ ਤੋਂ ਆ।
ਓਕੇ,
ਹੁਣ ਚੀਜ਼ਾਂ ਦਾ ਵੱਧ ਜਾਣਾ ਵੀ ਵਿਗਾੜ ਆ, ਘਟ ਜਾਣਾ ਵੀ ਵਿਗਾੜ ਆ, ਵਿਕ੍ਰਿਤੀ ਆ ਨਾ।
ਵਿਗਾੜਾ ਜੀ। ਹੂੰ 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 ਹੂੰ
ਹੁਣ ਆਪਾਂ ਕਹਿੰਦੇ ਆ ਵੀ ਯਾਰ ਉਹ ਸੇਕ ਘੱਟ ਕਰਦੇ ਯਾਰ,
ਹੂੰ
ਫਰਜ਼ ਕਰ ਲਓ ਆਪਾਂ ਕੋਈ ਪਦਾਰਥ ਧਰਿਆ ਵਾ, ਚਾਹ ਧਰੀ ਵੀ ਆ, ਜੇ ਸੇਕ ਬਹੁਤ ਵਧਾਤਾ ਉਹ ਵੀ ਖਰਾਬ ਹੋ ਜਾਊਗਾ, ਜੇ ਬਿਲਕੁਲ ਡਾਊਨ ਹੀ ਕਰਤਾ ਤਾਂ ਵੀ ਨਹੀਂ ਚਾਹ ਬਣਨੀ, ਜੇ ਬਹੁਤ ਵਧਾਤਾ ਤਾਂ ਉਹ ਸੜ ਜੂ ਕੋਈ ਨਾ ਕੋਈ, ਜੇ ਦੁੱਧ ਰੱਖਿਆ ਹੋਇਆ ਤਾਂ ਦੁੱਧ ਥੱਲੇ ਲੱਗ ਜੂਗਾ, ਸੜ ਜੂ, ਉਬਲ ਜੂ, ਬਾਹਰ ਨਿਕਲ ਜੂ। ਜੇ ਅਸੀਂ ਬਿਲਕੁਲ ਉਹਨਾਂ ਉਸ ਲੈਵਲ 'ਤੇ ਲੋ ਕਰਤਾ ਵੀ ਦੁੱਧ ਨੂੰ ਉਬਾਲੇ ਨਾ ਆਵੇ, ਉਹ ਵੀ ਨਹੀਂ ਠੀਕ ਸੋ ਇਸ ਕਰਕੇ ਵਿਕ੍ਰਿਤੀ ਨੂੰ, ਦੋਸ਼ਾਂ ਦੀ ਨੂੰ ਦੋਨੇ ਪਾਸੇ ਮੰਨਿਆ ਜਾਂਦਾ, ਵਧਣਾ ਵੀ ਘਟਣਾ ਵੀ।
ਉਹ ਵੀ ਨਹੀਂ ਠੀਕ ਹੈ।
ਸੋ ਜਦੋਂ ਵਾਤ ਵਿਆਧੀ ਹੋ ਜਾਂਦੀ ਆ ਤਾਂ ਕੀ ਸਾਨੂੰ ਕਰਨਾ ਚਾਹੀਦਾ? ਜਿੰਨੇ ਵੀ ਵਾਤ ਨੂੰ ਡਿਸਟਰਬ ਕਰਨ ਵਾਲੇ ਨੇ ਇਨਗਰੀਡੀਐਂਟਸ, ਸਭ ਤੋਂ ਵੱਧ ਕੀ ਸਾਡੇ ਵਾਤ ਨੂੰ ਪ੍ਰਭਾਵਿਤ ਕਰਦਾ? ਖੱਟਾ।
ਅੱਛਾ, ਖੱਟੇ ਪਦਾਰਥ।
ਹਾਂ, ਜਿੰਨੇ ਵੀ ਖੱਟੇ ਪਦਾਰਥ ਨੇ ਵਾਤ ਰੋਗੀਆਂ ਵਾਸਤੇ ਜ਼ਹਿਰ ਨੇ।
ਜਿਵੇਂ ਕੋਈ ਇਮਲੀ ਹੋ ਗਈ, ਜਿਹੜੀਆਂ ਚਟਣੀਆਂ ਨੇ, ਹੋ ਗਏ, ਸਿਰਕੇ ਵਾਲੇ ਨਿੰਬੂ ਹੋ ਗਿਆ, ਤੇ ਫਿਰ ਦਹੀਂ ਲੱਸੀ ਵੀ ਇਹਦੇ 'ਚ ਆਊ?
ਹਾਂਜੀ, ਅਚਾਰ ਸਿਰਕੇ ਹੋ ਗਏ, ਨਿੰਬੂ ਹੋ ਗਿਆ। ਦਹੀਂ ਲੱਸੀ ਤਾਂ ਵੈਸੇ ਵੀ ਠੰਡਾ ਵਾਤ ਆ ਉਹਦੇ 'ਚ, ਜੇ ਖੱਟਾ ਹੋ ਗਿਆ ਤਾਂ ਸਮਝ ਲਓ ਵੀ ਇੱਕ ਤਾਂ ਕਰੇਲਾ, ਦੂਜਾ ਨਿੰਮ ਤੇ ਚੜ ਗਿਆ।
ਅੱਛਾ, ਇੰਨਾ ਵਿਗਾੜ ਕਰੂਗਾ, ਕੁਝ ਲੋਕ ਤਾਂ ਦੇਖੋ, ਖੈਰ ਆਪਾਂ ਐਲੋਪੈਥੀ ਦੀ ਜੇ ਗੱਲ ਕਰਾਂਗੇ ਤਾਂ ਉਹ ਤਾਂ ਇਸ ਚੀਜ਼ ਨੂੰ ਮੰਨਦੇ ਪਰਹੇਜ਼ ਦੀ ਉਹ ਚਰਚਾ ਹੀ ਨਹੀਂ ਕਰਦੇ।
ਇੰਨਾ ਵਿਗਾੜ ਕਰਦਾ ਦਹੀਂ ਲੱਸੀ। ਉਹਨਾਂ ਨੂੰ ਪਤਾ ਨਹੀਂ ਹਲੇ, ਉਹਨਾਂ ਨੂੰ ਹੋਂਦ ਚ ਆਇਆਂ ਨੂੰ 200 ਸਾਲ ਹੋਏ ਨੇ, ਤਾਂ Ayurveda 5000 ਸਾਲ ਤੋਂ ਕੰਮ ਕਰ ਰਿਹਾ, ਤਾਂ ਉਹ ਦੇਖੋ ਫਰਕ ਤਾਂ ਰਹਿਣਾ ਹੀ ਆ। ਉਹ ਹਲੇ ਪਰਹੇਜ਼ ਤੇ ਗੱਲੇ ਨਹੀਂ ਕਰ ਸਕੇ, ਪਹੁੰਚੇ ਨਹੀਂ ਉੱਥੇ ਤੱਕ, ਕਿਉਂਕਿ
ਹਾਂ ਉਹ ਮੰਨਦੇ ਨਹੀਂ, ਤਾਂ ਕਹਿੰਦੇ ਜੋ ਮਰਜ਼ੀ ਖਾਈ ਜਾਓ, ਦਵਾਈ ਲਈ ਜਾਓ ਬਸ।
ਤੇ ਦੂਜੀ ਚੀਜ਼ ਆ ਗਈ ਇਹਦੇ ਵਿੱਚ, ਜਿਹੜੀਆਂ ਚੀਜ਼ਾਂ ਦੇਰ ਨਾਲ ਪਚਣ ਵਾਲੇ ਭੋਜਨ ਨੇ। ਆਮ ਤੌਰ ਤੇ ਕਹਿ ਦਿੰਦੇ ਆ ਕਿਸੇ ਨੂੰ ਮਾਂ ਵਾਦੀ, ਕਿਸੇ ਨੂੰ ਸਵਾਦੀ।
ਮੈਂ ਇੱਕ ਮਾੜੀ ਜਿਹੀ ਗੱਲ ਸੰਗਤਾਂ ਨਾਲ ਕਰ ਲਾਂ। ਦੇਖੋ, ਜਿਹੜੇ ਹੁਣ ਦਰਦਾਂ ਦੇ ਰੋਗੀ ਨੇ ਉਹਨਾਂ ਲਈ ਇੱਕ ਗੱਲ ਤਾਂ ਕਲੀਅਰ ਹੋ ਗਈ ਵੀ ਖੱਟਾ ਕਿਸੇ ਵੀ ਤਰ੍ਹਾਂ ਦਾ ਪਦਾਰਥ ਆ ਉਹ ਤੁਸੀਂ ਨਹੀਂ ਛਕਣਾ। ਵੈਸੇ ਜੀ ਇੱਕ ਹੋਰ ਚਰਚਾ ਹੋ ਗਈ ਇੱਥੇ ਵੀ ਜਿਹੜਾ ਆਮਲਾ ਹੈ ਤਾਂ ਉਹ ਖੱਟਾ, ਉਹ ਬੰਦ ਰੱਖਣਾ।
ਦੇਖੋ, ਆਮਲਾ ਅਸੀਂ ਖਾ ਸਕਦੇ ਹਾਂ।
ਅੱਛਾ,
ਚਵਨਪ੍ਰਾਸ਼ ਆ ਉਹ ਖਾਧਾ ਜਾ ਸਕਦਾ, ਪਰ ਉਹਦਾ ਅਨੁਪਾਨ ਸਾਨੂੰ ਦੇਖਣਾ ਪਊਗਾ, ਕਿਸੇ ਗਰਮ ਚੀਜ਼ ਨਾਲ ਲੈਣਾ ਪਊਗਾ, ਗਰਮ ਤਸੀਰ ਵਾਲੀ ਚੀਜ਼ ਨਾਲ।
ਅੱਛਾ, ਉਹ ਕਿਵੇਂ? ਜਿਵੇਂ ਦੁੱਧ ਨਾਲ?
ਜਿਵੇਂ ਦੁੱਧ ਨਾਲ ਲਿਆ ਜਾ ਸਕਦਾ। ਹਾਂ, ਗਰਮ ਦੁੱਧ ਨਾਲ ਲਿਆ ਜਾ ਸਕਦਾ, ਜਾਂ ਗਰਮ ਪਾਣੀ ਨਾਲ ਲਿਆ ਜਾ ਸਕਦਾ, ਜਾਂ ਦੁੱਧ ਦੇ ਵਿੱਚ ਥੋੜ੍ਹਾ ਜਿਹਾ ਕੇਸਰ ਪਾ ਕੇ ਫੇਰ ਲਿਆ ਜਾ ਸਕਦਾ।
ਮਤਲਬ ਦੇਖੋ ਦੋਸਤੋ, ਗੱਲ ਇਹ ਹੈ ਵੀ ਤੁਸੀਂ ਖੱਟਾ ਪਦਾਰਥ ਕੋਈ ਨਹੀਂ ਖਾਣਾ ਆਮਲਾ ਤੁਸੀਂ ਲੈ ਸਕਦੇ ਹੋ, ਪਰ ਉਹ ਵੀ ਮੇਰਾ ਖਿਆਲ ਹੈ ਕੱਚਾ ਆਮਲਾ ਵੈਸੇ ਜੀ
ਜੀ। ਕੱਚਾ ਆਮਲਾ ਦੇਖੋ ਖਰਾਬ ਕਰੂਗਾ, ਕੱਚਾ ਆਮਲਾ ਦਰਦਾਂ ਨੂੰ ਵਧਾਊਗਾ, ਖਟਾਸ ਤਾਂ ਹੈਗੀ ਉਹਦੇ 'ਚ, ਸਭ ਤੋਂ ਵੱਧ ਉਹਦੇ 'ਚ ਇਹੀ ਰਸ ਆ ਖੱਟਾ ਜਿਹੜਾ,
ਦਰਦਾਂ ਦੇ ਖੱਟਾ ਰਸ ਆ। ਫਿਰ ਮੈਂ ਤਾਂ ਇਹ ਚਾਹੂੰਗਾ ਵੀ ਤੁਸੀਂ ਆਮਲੇ ਦਾ ਵੀ ਪਰਹੇਜ਼ ਹੀ ਰੱਖੋ ਕਿਸੇ ਰੂਪ 'ਚ।
ਨਹੀਂ ਦੇਖੋ, ਜੇ ਉਹਦਾ ਆਮਲਾ ਖਾਣਾ ਤਾਂ ਤੁਸੀਂ ਉਹਨੂੰ ਘਿਓ 'ਚ ਭੁੰਨ ਕੇ ਖਾ ਵੀ ਸਕਦੇ ਹੋ। ਆਮਲਾ ਲਿਆਓ, ਉਹਨੂੰ ਘਿਓ 'ਚ ਭੁੰਨੋ ਤੇ ਖਾ ਲਓ।
ਅੱਛਾ, ਫਿਰ ਇੱਥੇ ਘਿਓ 'ਚ ਭੁੰਨਣ ਦੀ ਗੱਲ ਆ ਗਈ। ਜਿਹੜਾ ਆਮਲੇ ਦਾ ਅਚਾਰ ਸਾਡੇ ਘਰਾਂ ਮਾਤਾਵਾਂ ਭੈਣਾਂ ਤੇਲ 'ਚ ਤਲ ਕੇ ਬਣਾਉਂਦੀਆਂ ਨੇ, ਉਹ ਖਾਧਾ ਜਾ ਸਕਦਾ ਕਿ ਨਹੀਂ ਖਾਣਾ ਚਾਹੀਦਾ?
ਖਾਧਾ ਜਾ ਸਕਦਾ, ਉਹ 'ਚ ਖਟਾਸ ਘੱਟ ਹੋਣੀ ਚਾਹੀਦੀ ਹੈ।
ਜੀ।
ਤੇਲ ਵਾਲਾ ਖਾਧਾ ਜਾ ਸਕਦਾ, ਉਹ 'ਚ ਮਸਾਲੇ ਕੋਈ ਖੱਟਾ ਨਾ ਪਾਇਆ ਵਾ ਹੋਵੇ ਐਕਸਟਰਾ, ਤਾਂ ਖਾਧਾ ਜਾ ਸਕਦਾ ਵੰਸ ਵਾਈਲ, ਕਦੇ ਕਦੇ, ਕਿਉਂਕਿ ਦਿਲ ਕਰਦਾ ਜੇ ਤਾਂ।
ਪਰ ਬਾਕੀ ਕੋਈ ਅਚਾਰ ਕਿਸੇ ਤਰ੍ਹਾਂ ਦਾ ਨਹੀਂ ਖਾਣਾ।
ਬਾਕੀ ਨਹੀਂ, ਕੋਈ ਅਚਾਰ, ਸਾਰੇ ਅਚਾਰ ਮਨ੍ਹਾ ਨੇ। ਹੁਣ ਕਈ ਕਹਿਣਗੇ ਆ ਕਿ ਵੀ ਅਸੀਂ ਤਾਂ ਅਦਰਕ ਦਾ ਅਚਾਰ ਖਾਂਦੇ ਹਾਂ, ਜਦੋਂ ਉਹਨੂੰ ਸਿਰਕੇ 'ਚ ਪਾ ਲਿਆ ਤਾਂ ਉਹ ਵਿਗਾੜ ਕਰੂਗਾ ਬਿਲਕੁਲ।
ਉਹ ਵਿਗਾੜ ਕਰੂ, ਉਹ ਰੋਗੀਆਂ ਨੂੰ, ਇਹਨਾਂ ਨੂੰ ਵਿਗਾੜ ਕਰੂ।
ਲਸਣ, ਹੁਣ ਕਈ ਕਹਿਣਗੇ ਵੀ ਲਸਣ ਤਾਂ ਚੰਗਾ ਹੁੰਦਾ ਦਰਦਾਂ ਵਾਸਤੇ, ਜਦੋਂ ਉਹਨੂੰ ਸਿਰਕੇ 'ਚ ਪਾ ਲਿਆ ਉਹ ਵੀ ਖਰਾਬ ਆ।
ਉਹ ਵੀ ਖਰਾਬ ਹੋ ਗਿਆ।
ਜੇ ਉਹਦਾ ਅਚਾਰ ਤਿਆਰ ਕਰ ਲਿਆ ਤੁਸੀਂ, ਉਹ 'ਚ ਖੱਟਾ ਰਸ ਵੱਧ ਗਿਆ ਤਾਂ ਉਹ ਵੀ ਖਰਾਬ ਆ।
ਉਹ ਵੀ ਖਰਾਬ ਕਰੂਗਾ। ਇਹ ਸਮਝਣ ਦੀ ਜ਼ਰੂਰਤ ਆ, ਇਹ ਜਾਣਨ ਦੀ ਜ਼ਰੂਰਤ ਆ।
ਜੀ ਜੀ ਜੀ।
ਹਾਂ, ਤੁਸੀਂ ਗੱਲ ਕਰ ਰਹੇ ਸੀ ਜਿਹੜੇ ਭੋਜਨ ਦੇਰ ਨਾਲ ਪਦਾਰਥ ਪੱਕਦੇ ਨੇ, ਤੁਸੀਂ ਮਾਂਹ ਤੇ ਆਏ ਸੀ, ਉੱਥੋਂ ਗੱਲ ਚਲਾ।
ਹਾਂ ਦੇਖੋ, ਮਾਂਹ ਹੋ ਗਏ, ਹੁਣ ਸਾਨੂੰ ਪਤਾ ਕਿਵੇਂ ਲੱਗੇ ਵੀ ਕਿਹੜੇ ਪਦਾਰਥ ਦੇਰ ਨਾਲ ਪਚਦੇ ਨੇ ਸਾਨੂੰ, ਕਿਹਨਾਂ ਦਾ ਪਾਕ ਨੂੰ ਅੰਦਰ ਟਾਈਮ ਲੱਗਦਾ।
ਟਾਈਮ ਲੱਗਦਾ, ਹਾਂ।
ਹੁਣ ਉਹ ਤੋਂ ਬਾਅਦ ਜਿਵੇਂ ਹੁਣ ਮਾਂਹ ਨੇ, ਮਾਂਹ ਬਾਹਰ ਅਸੀਂ ਉਗਾਉਂਦੇ ਹਾਂ ਤਾਂ ਉਹ ਵੀ ਬਹੁਤ ਦੇਰ 'ਚ ਫਸਲ ਆਉਂਦੀ ਆ, ਉਹਨੂੰ ਟਾਈਮ ਲੱਗਦਾ। ਚਨੇ ਨੇ ਕਾਲੇ, ਉਹਨਾਂ ਨੂੰ ਟਾਈਮ ਲੱਗਦਾ ਆ। ਚਿੱਟੇ ਚਨੇ ਨੇ, ਉਹਨਾਂ ਨੂੰ ਟਾਈਮ ਲੱਗਦਾ। ਉਹੀ ਪਾਕ ਹੋਣ ਨੂੰ ਅੰਦਰ ਵੀ ਟਾਈਮ ਲੱਗੂਗਾ ਸਾਡੇ, ਬਣਨ 'ਚ ਵੀ ਟਾਈਮ ਲੱਗੂਗਾ,
ਤੇ ਉਹਨਾਂ ਨੂੰ ਬਣਨ 'ਚ ਵੀ ਟਾਈਮ ਲੱਗਦਾ। ਮਾਂਹ ਵੀ ਜਿਵੇਂ ਹੁਣ ਆਪਾਂ ਮੂੰਗੀ ਦੀ ਦਾਲ ਬਣਾਉਣੀ ਹੈ, ਜਲਦੀ ਬਣਦੀ ਹੈ।
ਉਹ ਜਲਦੀ ਬਣ ਜਾਂਦੇ ਟਾਈਮ।
ਮਾਹਾਂ ਦੀ ਦਾਲ ਲਈ ਕਾਫੀ ਸਮਾਂ ਚਾਹੀਦਾ।
ਹਾਂ, ਹੁਣ ਚਨੇ ਨੇ ਭਿਉਂ ਕੇ ਰੱਖਣੇ ਪੈਣਗੇ, ਉਬਾਲਣੇ ਪੈਣਗੇ, ਫੇਰ ਉਹਨਾਂ ਦਾ ਪਦਾਰਥ ਬਣੂਗਾ।
ਹੂੰ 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 ਅੱਛਾ, ਚਨੇ ਦੋਵੇਂ ਹੀ ਖਰਾਬ ਨੇ, ਚਿੱਟੇ ਕਾਲੇ ਨਹੀਂ ਖਾਣੇ।
ਦੋਵੇਂ ਚਨੇ ਖਰਾਬ ਨੇ, ਮਟਰ ਵੀ ਖਰਾਬ ਨੇ।
ਸੁਣ ਲਓ ਦੋਸਤੋ, ਦਰਦਾਂ ਦੇ ਰੋਗੀਆਂ ਨੇ ਚਨੇ ਵੀ ਨਹੀਂ ਖਾਣੇ, ਮਾਂਹ ਵੀ ਨਹੀਂ ਖਾਣੇ, ਰਾਜਮਾ ਵੀ ਨਹੀਂ ਖਾਣੇ।
ਜੀ। ਹਾਂ, ਰਾਜਮਾ ਵੀ ਨਹੀਂ ਖਾਣੇ ਜੀ।
ਤੇ ਵੈਦ ਜੀ ਫਿਰ ਜਿਵੇਂ ਹੁਣ ਭਿੰਡੀ ਅਰਬੀ ਦੀ ਬੈ ਵਾਲੀਆਂ ਚੀਜ਼ਾਂ ਦੀ ਗੱਲ ਚੱਲ ਰਹੀ ਹੈ, ਲੈ ਤਾਂ ਆਲੂ
ਉਹ ਲੇਸਦਾਰ ਹੈਗੀਆਂ, ਉਹ ਵੀ ਬੰਦ ਨੇ। ਆਲੂ ਬੰਦ ਨੇ, ਕੱਲੇ ਆਲੂ ਨਹੀਂ ਖਾਣੇ, ਕਿਸੇ ਹੋਰ 'ਚ ਨੇ।
ਆਲੂ
ਜਿਵੇਂ ਹੁਣ ਮੈਂ ਤਾਂ ਦੱਸਦਾ ਹੁੰਦਾ ਵੀ ਤੁਹਾਡਾ ਆਲੂਆਂ ਨੂੰ ਮਨ ਕਰਦਾ ਤਾਂ ਤੁਸੀਂ ਦੇਖੋ, ਹੁਣ ਇੱਕ ਹੋਰ ਇੱਥੇ ਮੈਂ ਤੁਹਾਨੂੰ ਦੱਸਦਾ, ਸੁਹਾਂਜਣਾ ਪੂਰੇ ਲੋਕ ਦੱਸ ਰਹੇ ਨੇ ਵੀ ਸੁਹਾਂਜਣਾ ਖਾਓ ਜੀ, ਇੰਨੇ ਰੋਗਾਂ ਨੂੰ ਦੂਰ ਕਰਦਾ, ਇਹ 'ਚ ਇੰਨਾ ਕੈਲਸ਼ੀਅਮ ਆ।
ਹੂੰ ਹੂੰ ਹੂੰ
ਜਿੰਨਾ ਸੱਤਿਆਨਾਸ਼ ਸੁਹਾਂਜਣਾ ਖਾ ਕੇ ਲੋਕਾਂ ਦਾ ਹੋਇਆ, ਕਿਸੇ ਚੀਜ਼ ਨਾਲ ਨਹੀਂ ਹੋਇਆ।
ਹੂੰ
ਸੁਹਾਂਜਣੇ ਦੀ ਇੱਕ ਲਿਮਟਿਡ ਡੋਜ਼ ਲੈਣੀ ਚਾਹੀਦੀ ਆ, ਨਹੀਂ ਇਹ ਪਿੱਤ ਵਧਾ ਦਿੰਦਾ, ਕਿਸੇ ਦੀ ਤਿੱਲੀ 'ਚ ਪ੍ਰੋਬਲਮ ਆ ਜਾਂਦੀ ਆ ਸੁਹਾਂਜਣਾ ਖਾਣ ਨਾਲ।
ਅੱਛਾ। ਹੂੰ
ਸਾਨੂੰ ਪਤਾ ਨਹੀਂ ਵੀ ਕਿਹੜੀ।
ਹਾਂ, ਜਦੋਂ ਹੁਣ ਦੇਖੋ ਚਰਚਾ ਹੀ ਇਸ ਲੈਵਲ ਤੇ ਕਰ ਦਿੰਦੇ ਆ ਅਸੀਂ, ਸੁਹਾਂਜਣਾ ਸੁਹਾਂਜਣਾ ਸੁਹਾਂਜਣਾ।
ਜੀ ਤੁਸੀਂ ਗੁਣ ਦੱਸੀ ਜਾ ਰਹੇ ਹੋ, ਪੜ੍ਹ ਕੇ ਦੱਸੀ ਜਾ ਰਹੇ ਹੋ ਵੀ ਸੁਹਾਂਜਣੇ 'ਚ ਆਹ ਗੁਣ ਨੇ, ਪਰ ਉਹ ਕਿਹੜੇ ਦਰਜੇ ਦਾ ਗਰਮ ਆ, ਉਹਦੀ ਕਿਹੜੀ ਤਾਸੀਰ ਆ, ਕਿਸ ਲੈਵਲ ਦੀ ਉਹਦੇ ਵਿੱਚ ਗਰਮੀ ਆ, ਕਿੰਨਾ ਅੰਦਰ ਉਹਨੂੰ ਤਾਪ ਚਾਹੀਦਾ ਪੱਕਣ ਵਾਸਤੇ, ਕਿਸ ਲੈਵਲ ਤੇ ਜਾ ਕੇ ਉਹਨੇ ਪਚਣਾ, ਜਿਹੜੀ ਉਹਦੇ ਤੋਂ ਰਸਾਂ ਦਾ ਨਿਰਮਾਣ ਹੋਣਾ ਉਹ ਕਿਵੇਂ ਬਾਡੀ 'ਚ ਯੂਟੀਲਾਈਜ਼ ਹੋਣੇ ਨੇ।
ਹਾਂ। ਹੂੰ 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 ਹੂੰ
ਹੁਣ ਕਈ ਦੱਸ ਦੇਣਗੇ ਵੀ ਚਮਚਾ ਖਾਈ ਜਾਓ ਸੁਹਾਂਜਣੇ ਦਾ ਪਾਊਡਰ ਬਣਾ ਕੇ ਛਾਵੇਂ ਸੁਕਾ ਕੇ, ਉਹ ਬੰਦਾ 15-20 ਦਿਨ ਖਾਂਦਾ, ਉਹਦੀ ਤਿੱਲੀ ਵੱਧ ਜਾਂਦੀ ਆ, ਲਿਵਰ ਫੈਟੀ ਹੋ ਜਾਂਦਾ।
ਹੂੰ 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 ਹੂੰ
ਤੁਸੀਂ ਦਰਦਾਂ ਤੋਂ ਨਿਜਾਤ ਪਾ ਲਈ, ਤੁਹਾਨੂੰ ਇਹ ਲੱਗੂ ਮੈਨੂੰ ਐਨਰਜੀ ਆ ਰਹੀ ਆ, ਪਰ ਦੂਜੇ ਪਾਸੇ ਜਿਹੜੀ ਪ੍ਰੋਬਲਮ ਕ੍ਰੀਏਟ ਹੋ ਜੂਗੀ।
ਹੂੰ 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 ਨਾਲੇ ਵੈਦ ਜੀ,
ਸੁਹਾਂਜਣੇ ਦੀ 100 mg dose ਆ ਜੇ ਤੁਸੀਂ ਲੈਣਾ, ਹਫ਼ਤੇ 'ਚ 2 ਵਾਰ ਲੈਣਾ ਆ।
ਓਕੇ, ਉਹ ਤੋਂ ਵੱਧ ਨਹੀਂ।
ਆਪਾਂ ਗੱਲ ਕਰ ਰਹੇ ਸੀ। ਹਾਂਜੀ ਬਿਲਕੁਲ।
ਤੇ ਹਾਂ ਚੀਜ਼ ਵੈਦ ਜੀ, ਮੈਂ ਇੱਕ ਥੋੜ੍ਹਾ ਜਿਹਾ ਮੇਰੇ ਧਿਆਨ 'ਚ ਆ ਗਿਆ ਵੀ ਇੱਕ ਇਹ ਭ੍ਰਾਂਤੀ ਬਹੁਤ ਫੈਲਾਈ ਹੋਈ ਆ ਲੋਕਾਂ ਨੇ ਕਿ Ayurveda ਦੀਆਂ ਜਿਹੜੀਆਂ ਔਸ਼ਧੀਆਂ ਨੇ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ।
ਦੇਖੋ, ਇਹ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਆ, ਜਾਂ ਜਿਹੜੇ ਅਣਜਾਣ ਲੋਕ ਨੇ।
ਹੂੰ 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 ਹੂੰ
ਕਿਉਂ ਨਹੀਂ ਹੈਗਾ ਸਾਈਡ ਇਫੈਕਟ? ਉਹ ਯਾਰ ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਵੀ ਤੂੰ ਖੱਟਾ ਖਾ ਲਿਆ ਤੈਨੂੰ ਆਹ ਨੁਕਸਾਨ ਹੋ ਜਾਊਗਾ, ਦੂਜੇ ਪਾਸੇ ਜਿਹੜੀ ਔਸ਼ਧੀ ਤਿਆਰ ਹੋਊਗੀ ਉਹਦਾ ਕੋਈ ਨੁਕਸਾਨ ਹੀ ਨਹੀਂ ਹੋਊਗਾ ਜੇ ਉਹ ਗਲਤ ਦਿੱਤੀ ਜਾਊਗੀ ਜਾਂ ਬਿਨਾਂ ਪ੍ਰਕਿਰਤੀ ਨੂੰ ਦੇਖੇ ਤੋਂ ਦਿੱਤੀ ਜਾਊਗੀ, ਕਿਉਂ ਨਹੀਂ ਨੁਕਸਾਨ ਹੋਊਗਾ?
ਹੂੰ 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 ਹੂੰ
ਬੰਦਾ ਚਾਹ ਪੀ ਲਵੇ ਉਹ ਗੈਸ ਬਣਾ ਆਉਂਦੀ ਆ, ਫੇਰ ਔਸ਼ਧੀਆਂ ਨੇ।
ਹੂੰ। ਇਹ ਤਾਂ ਫੇਰ ਔਸ਼ਧੀਆਂ ਨੇ, ਔਸ਼ਧੀ।
ਆਪਾਂ ਗੱਲ ਕਰ ਰਹੇ ਸੀ ਆਲੂਆਂ ਦੀ, ਸੁਹਾਂਜਣੇ ਦੀ ਗੱਲ ਹੋਈ ਉੱਥੋਂ।
ਹੂੰ ਹੂੰ
ਤੁਸੀਂ ਸੁਹਾਂਜਣਾ ਖਾਣਾ, ਉਹਦੇ ਪੱਤੇ ਲਿਆਓ, ਜਿਹੜੇ ਅਗਲੇ ਪੱਤੇ ਨੇ, ਬਸ ਇੰਨੇ ਅਗਲੇ ਪੱਤੇ, ਮਤਲਬ ਆਪਣੇ ਦੇਖ ਲਓ ਵੀ ਜਿਹੜੇ ਅਗਲੇ ਅਗਲੇ ਪੱਤੇ ਨੇ, ਪਿੱਛੋਂ ਨਹੀਂ ਤੋੜਨੇ, ਟਾਹਣੀ ਤੇ ਜਿਹੜੇ ਪੱਤੇ ਲੱਗੇ ਹੋਏ ਨੇ ਨਾ ਇੱਕ ਰੂਟ ਤੇ, ਹਾਂ ਮੂਹਰਲੀ ਸਾਈਡ ਤੋਂ ਬਸ ਉਹ 4 ਉਂਗਲ ਪੱਤੇ, 4-4 ਉਂਗਲ ਵਾਲੇ ਉਹ ਲਿਆਓ, ਉਹਨਾਂ ਨੂੰ ਉਬਾਲ ਕੇ ਪਾਣੀ ਕੱਢ ਦਿਓ ਉਹਨਾਂ ਦਾ, ਉਹਨਾਂ ਚੋਂ ਫਿਰ ਉਹਨਾਂ ਦਾ ਅਸਰ ਘੱਟ ਜਾਂਦਾ।
ਹੂੰ। ਉਹਦੇ ਮੂਹਰਲੀ ਸਾਈਡ ਦੇ, ਹਾਂ ਰੂਟ ਦੇ, ਹਾਂਜੀ। ਹੂੰ ਜੀ।
ਚੰਗੀ ਤਰ੍ਹਾਂ ਉਬਾਲੋ, ਪਾਣੀ ਕੱਢ ਦਿਓ, ਫਿਰ ਉਹਨਾਂ ਦੀ ਭੁਰਜੀ ਬਣਾਓ, ਵਿੱਚ ਆਲੂ ਪਾ ਲਓ।
ਹੂੰ ਜੀ ਜੀ। ਮੇਥੀ 'ਚ ਪਾ ਕੇ ਵੀ ਆਲੂ ਖਾਧੇ ਜਾ ਸਕਦੇ ਨੇ, ਦਰਦਾਂ ਦੇ ਰੋਗੀ ਖਾ ਸਕਦੇ ਨੇ।
ਹਾਂ, ਮੇਥੀ 'ਚ ਪਾ ਕੇ ਆਲੂ ਖਾਧੇ ਜਾ ਸਕਦੇ ਨੇ, ਮੇਥਿਆਂ 'ਚ ਪਾ ਕੇ ਆਲੂ ਖਾਧੇ ਜਾ ਸਕਦੇ ਨੇ, ਵਿੱਚ ਕਾਲੀ ਮਿਰਚ ਪਾ ਲਓ।
ਹੂੰ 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 ਹੂੰ।
ਕਾਲੀ ਭਮੋਲ ਹੁੰਦੀ ਆ, ਮਕੋ ਹੁੰਦੀ ਆ, ਉਹਦੇ ਪੱਤਿਆਂ ਦੀ ਭੁਰਜੀ ਬਣਾਈ ਜਾ ਸਕਦੀ ਆ।
ਵੈਸੇ ਮਟਰਾਂ ਤੇ ਵੀ ਗੱਲ ਹੋ ਰਹੀ ਹੈ, ਮਟਰ ਵੀ ਨਹੀਂ ਖਾਣੇ ਚਾਹੀਦੇ?
ਜੀ, ਮਟਰ ਬਹੁਤ ਖਰਾਬ ਨੇ, ਬਹੁਤ ਖਰਾਬ ਨੇ।
ਮਟਰ ਖਰਾਬ ਨੇ ਦਰਦਾਂ ਲਈ।
ਇਹ ਆਪਾਂ ਉਸ ਲੈਵਲ ਤੇ ਗੱਲ ਕਰ ਰਹੇ ਹਾਂ ਜਿਹੜੇ ਬਹੁਤ ਵਿਕ੍ਰਿਤ ਹੋ ਗਈ ਜਿਨ੍ਹਾਂ ਦੀ ਬਾਤ, ਜਿਨ੍ਹਾਂ ਨੂੰ Gathiya ਹੋ ਗਿਆ, ਆਰਥਰਾਈਟਸ ਹੋ ਗਿਆ, ਚੱਲਣ ਤੋਂ, ਫਿਰਨ ਤੋਂ, ਤੁਰਨ ਤੋਂ, ਉੱਠਣ ਤੋਂ, ਪਾਸਾ ਲੈਣ ਤੋਂ ਅਸਮਰੱਥ ਨੇ ਜਿਹੜੇ ਲੋਕ।
ਹਾਂ ਜਿਹੜੇ ਹਾਂ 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 ਦੋਸਤੋ, ਇੱਕ ਚੀਜ਼ ਤੁਸੀਂ ਸਾਡੀ ਵੀਡੀਓ 'ਚੋਂ ਇਹ ਸਮਝ ਲੈਣੀ ਆ ਵੀ ਅੱਜ ਜਿਹੜਾ ਅਸੀਂ ਪਰਹੇਜ਼ ਤੁਹਾਨੂੰ ਦੱਸ ਰਹੇ ਹਾਂ, ਜਿਹੜੇ ਲੋਕ ਬਹੁਤ ਸਮੇਂ ਤੋਂ ਦਰਦਾਂ ਨਾਲ ਆਹਤ ਨੇ ਤੇ ਚੱਲਣ ਫਿਰਨ ਤੋਂ ਵੀ ਥੋੜ੍ਹਾ ਸਮਰੱਥ ਹੋ ਗਏ ਨੇ, ਇੰਨੇ ਟੈਕਨੀਕਲੀ ਤੇ ਇੰਨੇ ਮਤਲਬ ਸਟ੍ਰਿਕਟਲੀ ਜਿਹੜੇ ਅਵਾਇਡ ਕਰਨਾ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਕਰਨਾ।
ਹਾਂ, ਉਹ ਉਹਨਾਂ ਵਾਸਤੇ ਆ ਜਿਹੜੇ ਕਹਿੰਦੇ ਨੇ ਵੀ ਗਠੀਏ ਲਈ ਯਾਰ ਅਸੀਂ ਕੀ ਕਰੀਏ,
ਹਾਂਜੀ ਹਾਂਜੀ। ਕੀ ਕਰੀਏ, ਜਿਹੜੇ ਗਠੀਏ ਤੋਂ ਬਹੁਤ ਤੰਗ ਨੇ ਲੋਕ। ਹਾਂ, ਪਰ ਇਹ ਨਹੀਂ ਕਿ ਤੁਸੀਂ ਹੁਣ ਜਿਹੜੇ ਜਿਨ੍ਹਾਂ ਨੂੰ ਮਾੜੇ ਮੋਟਾ ਸ਼ੁਰੂ ਹੋ ਰਹੇ ਨੇ ਦਰਦ, ਉਹ ਫਟਾਫਟ ਇਹ ਚੀਜ਼ਾਂ ਖਾਣ ਲੱਗ ਜਾਣ ਜਾਂ ਇਹਨਾਂ ਨੂੰ ਭਰਪੂਰ ਮਾਤਰਾ 'ਚ ਖਾਣ ਤਾਂ ਕਿ ਉਹ ਇੱਥੋਂ ਇਹਨਾਂ ਚੀਜ਼ਾਂ ਨੂੰ ਖਾ ਕੇ ਬਹੁਤ ਆਪਣੇ ਰੋਗ ਨੂੰ ਵਧਾ ਲੈਣ, ਇਹ ਵੀ ਨਹੀਂ ਕਰਨਾ।
ਬਹੁਤ ਤੰਗ ਨੇ। ਹਾਂ, ਦੇਖੋ Ayurveda ਕਹਿੰਦਾ, ਦੇਖੋ ਆਪਾਂ ਪਹਿਲਾਂ ਜਿਹੜੀ ਗੱਲ ਮੈਂ ਦੱਸੀ ਆ, ਆਮ ਇਹ ਕਹਿੰਦੇ ਹੁੰਦੇ ਆ ਵੀ ਨਾ ਜ਼ਹਿਰ ਜ਼ਹਿਰ ਆ, ਨਾ ਅੰਮ੍ਰਿਤ ਅੰਮ੍ਰਿਤ ਆ, ਸਾਡੇ ਉਪਯੋਗ ਤੇ ਨਿਰਭਰ ਆ।
ਹੂੰ ਅਮਰਤਾ, ਹਾਂ। ਹੂੰ
Ayurveda ਕੀ ਕਹਿੰਦਾ ਵੀ ਸਾਨੂੰ ਮਿਡ ਇਨ ਦਾ ਲਾਈਨ ਚੱਲਣਾ ਆ, ਨਾ ਸਾਨੂੰ ਬਿਲਕੁਲ ਇਸ ਪਾਸੇ ਵੀ ਬਦ ਪਰਹੇਜੀ ਵਾਲੇ ਪਾਸੇ ਹੋ ਜਾਈਏ, ਨਾ ਇਹ ਹੋ ਜਾਈਏ ਵੀ ਬਿਲਕੁਲ ਇਹ ਪਰਹੇਜ ਸਾਰਾ ਕੁਛ ਇਹ ਤਿਆਗ ਦਈਏ।
ਹੂੰ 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 ਹੂੰ
ਦੋਵੇਂ ਕੰਡੀਸ਼ਨਾਂ ਖਰਾਬ ਨੇ, ਸਾਨੂੰ ਸਮਝਣ ਦੀ ਲੋੜ ਆ, ਬਸ ਇਹ ਚੀਜ਼ ਆ।
ਹੂੰ। ਲੋੜ ਆ, ਸਮਝਣ ਦੀ ਲੋੜ ਆ, ਬਿਲਕੁਲ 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 ਬਿਲਕੁਲ।
ਸੋ ਗਠੀਏ ਦੇ ਰੋਗੀਆਂ ਲਈ ਇੱਕ ਹੋਰ ਮੈਂ ਖਾਸ ਦੱਸੂਗਾ ਵੀ ਮਾਲਿਸ਼ ਜ਼ਰੂਰ ਕਰਿਆ ਕਰੋ
ਹਾਂ, ਮੈਂ ਇਹ ਪੁੱਛਣਾ ਹੀ ਸੀ ਵੀ ਇੱਕ ਅੱਧਾ ਪ੍ਰਯੋਗ ਵੀ ਦੱਸ ਦਿਓ, ਮਾਲਿਸ਼ ਕਿਹੜੇ ਤੇਲ ਦੀ ਕਰਨ?
ਜੀ। ਮਾਲਿਸ਼ ਦੇਖੋ ਅੱਜ ਕੱਲ੍ਹ ਜਿਵੇਂ ਹੁਣ ਸਰਦ ਰੁੱਤ ਆ ਤਾਂ ਤਿਲ ਦੇ ਤੇਲ ਦੀ ਮਾਲਿਸ਼ ਕੀਤੀ ਜਾ ਸਕਦੀ ਹੈ।
ਹੂੰ
ਓਲਿਵ ਆਇਲ ਦੀ ਮਾਲਿਸ਼ ਕੀਤੀ ਜਾ ਸਕਦੀ ਆ।
ਹਾਂ, ਇੱਕ ਚੀਜ਼, ਜਦੋਂ ਆਪਾਂ ਇੱਥੇ ਕਲੀਨਿਕ ਤੇ ਵੀ ਆਪਣੇ ਮਸਾਜ ਦੱਸਦੇ ਹਾਂ ਦਰਦਾਂ ਦੇ ਰੋਗੀਆਂ ਨੂੰ, ਤਾਂ ਉਹ ਸਮਝ ਲੈਂਦੇ ਨੇ ਵੀ ਕੋਈ ਮਸਾਜਰ ਸਾਨੂੰ ਚਾਹੀਦਾ ਮਸਾਜ ਕਰਨ ਵਾਲਾ।
ਨਹੀਂ ਨਹੀਂ, ਨੋ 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 ਨੋ,
ਉਹ ਭ੍ਰਾਂਤੀ ਦੂਰ ਕਰੀਏ ਵੀ ਨਹੀਂ, ਤੁਸੀਂ ਦੋਸਤੋ ਮਸਾਜ ਤਾਂ ਜਿਹੜੀ ਅਸੀਂ ਦੱਸਦੇ ਇਹਨੂੰ ਅਭਿਅੰਗ ਤਰੀਕੇ ਵਾਲੀ, ਜਿਹੜੀ Ayurveda ਨੇ ਅਭਿਅੰਗ ਜਿਹਦਾ ਨਾਂ ਲਿਆ ਵੀ ਤੇਲ ਨੂੰ ਰਚਾਉਣਾ ਆਪਣੀ ਬਾਡੀ 'ਚ, ਉਹ ਤੁਸੀਂ ਖੁਦ ਹੀ ਕਰ ਸਕਦੇ ਹੋ।
ਰਚਾਉਣਾ, ਹਾਂ, ਖੁਸ਼ਕੀ ਹੋ ਜਾਂਦੀ ਹੈ ਨਾ, ਹਾਂ ਹਾਂ ਹਾਂ, ਬਿਲਕੁਲ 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 ਬਿਲਕੁਲ।
ਖੁਸ਼ਕੀ ਹੋ ਜਾਂਦੀ ਹੈ, ਤੁਸੀਂ ਖੁਦ ਕਰ ਲਓ। ਤੁਸੀਂ ਸਮਾਂ ਕੱਢੋ ਆਪਣੇ ਸਰੀਰ ਲਈ, ਥੋੜਾ ਘੰਟਾ ਕੁ ਕੱਢ ਲਓ, 2 ਘੰਟੇ ਕੱਢ ਲਓ।
ਦੇਖੋ, ਇੱਦਾਂ ਆਰਾਮ ਨਾਲ ਮਾਲਿਸ਼ ਕਰੋ।
ਹੂੰ
ਮੈਂ ਤਾਂ ਕਹਿੰਦਾ ਵੀ ਜਿਨ੍ਹਾਂ ਨੂੰ ਸਮਝ ਲਓ ਇਨੀਸ਼ੀਅਲ ਸਟੇਜ ਤੇ ਪ੍ਰੋਬਲਮ ਆ, ਵੀ ਥੋੜ੍ਹਾ ਬਹੁਤਾ ਯੂਰਿਕ ਐਸਿਡ ਵੱਧਦਾ, ਥੋੜ੍ਹਾ ਜਿਹਾ ESR ਵੱਧ ਗਿਆ, RA factor ਆ ਜਿਹੜਾ 50 ਤੇ ਆਉਂਦਾ, 30 ਤੇ ਆਉਂਦਾ, 40 ਤੇ ਆਉਂਦਾ, ਉਹ ਤਾਂ ਚਾਹੇ ਸੁੱਕੀ ਮਾਲਿਸ਼ ਕਰਨਾ ਹੈ, ਅਭਿਅੰਗ ਐਨ ਸਨੇਹ, ਮਤਲਬ ਇੱਦਾਂ ਕਰਨ ਨਾਲ ਜਿਵੇਂ ਇਸ਼ਨਾਨ ਕਰਨ ਤੋਂ ਪਹਿਲਾਂ ਅੱਧਾ ਘੰਟਾ ਲਾ ਲਿਆ, ਇਸ਼ਨਾਨ ਕਰਕੇ ਲਾ ਲਿਆ, ਜਾਂ ਰਾਤ ਨੂੰ ਸੌਣ ਵੇਲੇ ਲਾ ਲਿਆ, ਕੱਪੜੇ ਨਾਲ ਸਾਫ਼ ਕਰਤਾ ਜੇ ਤੇਲ ਦੀ ਮਾਲਿਸ਼ ਕੀਤੀ ਆ।
ਹੂੰ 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 ਹੂੰ
ਤੋ ਜਦੋਂ ਅਸੀਂ ਇਹ ਚੀਜ਼ਾਂ ਨੂੰ ਆਪਣੀ ਜ਼ਿੰਦਗੀ 'ਚ ਅਪਣਾਉਂਦੇ ਹਾਂ, ਕਿਰਿਆਤਮਕ ਹੁੰਦੇ ਹਾਂ ਅਸੀਂ।
ਹੂੰ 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 ਹੂੰ
ਦੇਖੋ, ਗੱਲ ਹੁੰਦੀ ਆ ਕਰਮ ਦੀ।
ਹੂੰ
ਕਰਮ ਤੇ ਚਲੋ ਫੇਰ ਕਿਸੇ ਦਿਨ ਚਰਚਾ ਕਰਾਂਗੇ ਆਪਾਂ। ਉਸ ਦਿਨ ਤੁਸੀਂ ਵਿਸ਼ਾ ਛੇੜਿਆ ਸੀਗਾ ਵੀ ਕਰਮ ਕੀ ਆ।
ਹੂੰ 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 ਐਕਸ਼ਨ, ਹੂੰ
ਐਕਸ਼ਨ, ਐਕਸ਼ਨ ਤੋਂ ਬਾਅਦ ਕੀ ਹੁੰਦਾ?
ਰਿਐਕਸ਼ਨ।
ਰਿਐਕਸ਼ਨ।
ਹੂੰ
ਆਮ ਕਹਿੰਦਾ ਨਾ ਵੀ ਯਾਰ ਇਹ ਤਾਂ ਕਰਮਾਂ ਦਾ ਰੋਗ ਆ।
ਹੂੰ
ਕਰਮ ਕੋਈ ਇਹ ਨਹੀਂ ਹੈਗਾ ਵੀ ਅਸੀਂ ਪਤਾ ਨਹੀਂ ਕਿਹੜੇ ਜਨਮ 'ਚ ਕਰਮ ਕਰ ਲਏ।
ਹੂੰ
ਤੁਸੀਂ ਹੁਣ ਵੀ ਕਰਮ ਅਸੀਂ ਕਰ ਰਹੇ ਹਾਂ।
ਹੂੰ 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 ਹੂੰ
ਕਰਮ ਦਾ ਮਤਲਬ ਆ ਐਕਸ਼ਨ। ਕਿਸੇ ਵੀ ਕੋਈ ਵੀ ਐਕਸ਼ਨ ਅਸੀਂ ਜਦੋਂ ਕਰਦੇ ਹਾਂ ਤਾਂ ਉਹ ਕਰਮ ਹੋ ਰਿਹਾ, ਤਾਂ ਉਹਦਾ ਰਿਐਕਟ ਹੋਣਾ ਹੀ ਹੋਣਾ।
ਐਕਸ਼ਨ। ਹੂੰ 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 ਹੂੰ
ਜਿਵੇਂ ਅਸੀਂ ਨੇ ਬਾਲ ਸਿੱਟੀ ਇੱਦਾਂ, ਉਹਨੇ ਸਿੱਧੀ ਜਾਊਗੀ, ਜੇ ਕਿਸੇ ਨਾਲ ਟਕਰਾਊਗੀ ਤਾਂ ਉਹ ਰਿਐਕਟ ਹੋਊਗੀ।
ਹੂੰ ਹੂੰ ਹੂੰ
ਜੇ ਅਸੀਂ ਉੱਦਾਂ ਦੀ ਭਾਵਨਾ ਨਾਲ ਸਿੱਟਾਂਗੇ ਉਹਨੂੰ, ਨਹੀਂ ਉਹ ਸਿੱਧੀ ਇੱਥੋਂ ਕਿਰਿਆ ਕੀਤੀ ਤਾਂ ਉਹ ਜਾਊਗੀ ਦੂਰ ਤੱਕ।
ਹੂੰ। ਹਾਂ, ਐਕਸ਼ਨ ਤੇ ਡਿਪੈਂਡ ਆ ਵੀ ਕਿਸ ਭਾਵ ਨਾਲ ਐਕਸ਼ਨ ਹੋ ਰਿਹਾ, ਹੂੰ ਹੂੰ ਹੂੰ
ਕਿਸ ਭਾਵ ਨਾਲ ਐਕਸ਼ਨ ਹੋ ਰਿਹਾ, ਕਿਸ ਤਰੀਕੇ ਨਾਲ ਹੋ ਰਿਹਾ, ਕਿਸ ਮਨੋਰਥ ਨਾਲ ਹੋ ਰਿਹਾ।
ਤਰੀਕੇ ਨਾਲ ਹੋ ਰਿਹਾ, ਕਿਸ ਮਨੋਰਥ ਨਾਲ ਹੋ ਰਿਹਾ ਐਕਸ਼ਨ ਜੀ।
ਤੁਸੀਂ ਜਦੋਂ ਮਾਲਿਸ਼ ਕਰੋਗੇ ਤਾਂ ਤੁਹਾਡਾ ਭਾਵ ਆਊਗਾ ਮੈਂ ਠੀਕ ਹੋ ਰਿਹਾ, ਠੀਕ ਹੋਊਂਗਾ, ਤਾਂ ਉਹ ਤੁਹਾਡਾ ਇੱਕ ਕਰਮ ਹੋ ਗਿਆ ਆਪਣੇ ਆਪ ਨੂੰ ਠੀਕ ਕਰਨ ਲਈ।
ਹੂੰ ਹੂੰ
ਉਹ ਤੁਹਾਡੀ ਕਿਰਿਆ ਸੁਧਰਨ ਲੱਗ ਜੂਗੀ, ਵਾਜੂ ਹੋ ਗਈ।
ਹੂੰ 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 ਕਿਰਿਆ ਸੁਧਰਨ ਲੱਗੀ, ਬਾਜੂ ਤੁਹਾਡੀ ਕੰਟਰੋਲ ਹੋਣ ਲੱਗੀ।
ਹਾਂ ਹਾਂ,
ਇਹ ਐਕਸ਼ਨ ਆ ਜਿਹੜਾ ਮਸਾਜ ਦਾ ਐਕਸ਼ਨ ਆ, ਮਸਾਜ ਦਾ ਜਿਹੜਾ ਤੁਸੀਂ ਕਰਮ ਕਰ ਰਹੇ ਹੋ, ਬਾਜੂ ਨੂੰ ਕੰਟਰੋਲ ਕਰਨ ਲਈ ਕਰ ਰਹੇ ਹੋ, ਤੁਹਾਡੇ ਦਰਦ ਘੱਟ ਜਾਣਗੇ, ਸੁਧਾਰ ਹੋ ਜਾਊਗਾ।
ਐਕਸ਼ਨ ਕੰਟਰੋਲ ਕਰੂਗਾ, ਵਾਯੂ ਕੰਟਰੋਲ ਹੋਗੀ, ਤੁਹਾਡੀ ਸਿਹਤ 'ਚ ਸੁਧਾਰ ਹੋ ਜਾਊਗਾ। ਤੁਸੀਂ ਕਰਮ ਚੰਗਾ ਕਰ ਲਿਆ, ਇਟ ਮੀਨਸ ਚੰਗਾ ਕਰਮ ਕਰ ਲਿਆ।
ਹੂੰ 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 ਹੂੰ
ਕਰਮ ਬਹੁਤ ਤਰ੍ਹਾਂ ਦੇ ਨੇ,
ਹਾਂ, ਇਹਦੇ ਤੇ ਕਿਸੇ ਦਿਨ ਚਰਚਾ ਕਰਾਂਗੇ। ਕਰਮ ਤਾਂ ਆਪਾਂ ਜਦੋਂ ਕੁਝ ਖਾਂਦੇ ਹਾਂ, ਉਹ ਵੀ ਇੱਕ ਤਰ੍ਹਾਂ ਦਾ ਕਰਮ ਕਰ ਰਹੇ ਹਾਂ।
ਉਹ ਵੀ ਕਰਮ ਕਰ ਰਹੇ ਆ।
ਉਹ ਤੁਸੀਂ ਹੁਣ ਜਿਵੇਂ ਜੇ ਦਰਦਾਂ ਵਾਲਾ ਰੋਗੀ ਆ, ਉਹ ਲੱਸੀ ਪੀਣ ਦਾ ਕਰਮ ਕਰ ਰਿਹਾ, ਹਾਂ ਹਾਂ, ਉਹਨੂੰ ਉਹ ਤਾਂ ਮਿਲੂਗਾ ਹੀ।
ਹਾਂ, ਉਹ ਮਾੜਾ ਕਰਮ ਕਰ ਰਿਹਾ, ਉਹ ਅਸਲ 'ਚ ਕਰਮ ਇਹ ਨੇ ਜੀ,
ਉਹ ਐਕਸ਼ਨ, ਹਾਂ, ਐਕਸ਼ਨ ਲੱਸੀ ਪੀਣ ਦਾ ਹੋ ਰਿਹਾ, ਉਹਦਾ ਰਿਐਕਸ਼ਨ ਦਰਦ 'ਚ ਬਦਲ ਕੇ ਆਊਗਾ ਹੀ, ਜਿਹੜਾ ਰੋਗੀ ਆ ਉਹਦੇ ਲਈ।
ਬਦਲ ਕੇ ਆਊਗਾ ਰੋਗੀ ਆ। ਹੁਣ ਜੇ ਕਿਸੇ ਬਾਬਿਆਂ ਕੋਲ ਜਾਓਗੇ, ਉਹ ਕਹੂਗਾ ਤੇਰੇ ਕਰਮਾਂ ਦਾ ਫਲ ਆ।
ਹੂੰ ਤੇਰੇ ਕਰਮ, ਹਾਂ, ਉਹ ਨਹੀਂ ਪਤਾ
ਉਹਨੂੰ ਪੁੱਛੋ ਵੀ ਕਰਮ ਕੀ ਹੁੰਦਾ, ਉਹ ਪਤਾ ਨਹੀਂ ਹੈ। ਅੱਜ ਕੱਲ੍ਹ ਦੇਸੀ ਬਾਬੇ ਉਹਨਾਂ ਨੂੰ ਪਤਾ ਹੈ ਨਹੀਂ ਵੀ ਕਰਮ ਕਿਹਨੂੰ ਕਿਹਾ ਗਿਆ।
ਕਿਹਨੂੰ ਕਿਹਾ ਗਿਆ।
ਕਰਮ ਤਾਂ ਅਸੀਂ ਜ਼ਿੰਦਗੀ ਜਦੋਂ ਜਨਮ ਹੋ ਗਿਆ ਉਦੋਂ ਕਰਮ ਸ਼ੁਰੂ ਹੋ ਜਾਂਦਾ, ਮਰਨ ਤੱਕ ਕਰਮ ਕਰਦੇ ਹਾਂ ਅਸੀਂ।
ਹੂੰ ਕਰਮ ਕਰੀਏ।
ਸਾਨੂੰ ਪਤਾ ਵੀ ਨਹੀਂ ਹੈਗਾ ਵੀ ਇਹ ਕਰਮ ਹੋ ਰਿਹਾ।
ਹੂੰ ਹੂੰ ਹੂੰ
ਤਾਂ ਕਰਮ ਦੀ ਵਿਆਖਿਆ ਕਿਸੇ ਦਿਨ ਕਰਾਂਗੇ।
ਹੂੰ ਹੂੰ ਹੁਣ ਲਈਏ ਆਗਿਆ, ਮੇਰਾ ਖਿਆਲ ਆ ਵੀ ਦਰਦਾਂ ਦੇ ਰੋਗੀਆਂ ਲਈ ਇਹ ਵਧੀਆ ਵੀਡੀਓ ਬਣ ਗਈ।
ਸੋ ਜੀ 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 ਜੀ
ਇਹਨੂੰ ਸੁਣ ਕੇ ਉਹ ਪਰਹੇਜ਼ ਰੱਖ ਧੰਨਵਾਦ ਜੀ।
ਸਕਦੇ ਨੇ।